ਹੈਲੋ ਦੋਸਤੋ, ਅੱਜ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ITI trade ਦੇ Electrician ਦੇ ਕੋਰਸ ਬਾਰੇ। ਜਿਹੜਾ ITI trade ਦਾ Electrician ਦਾ ਕੋਰਸ ਹੈ, ਇਹ 2 ਸਾਲ ਦਾ ਕੋਰਸ ਹੁੰਦਾ ਹੈ। ਇਹ ਕੋਰਸ ਕਰਕੇ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਇੰਡੀਆ ਦੇ ਵਿੱਚ ਵੀ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ ਅਤੇ ਅਗਰ ਤੁਸੀਂ ਵਿਦੇਸ਼ ਵੀ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ ਤਾਂ ਇਹ ITI trade ਦਾ 2 ਸਾਲ ਦਾ ਕੋਰਸ ਕਰਕੇ ਤੁਸੀਂ ਬਹੁਤ ਹੀ ਸੌਖੇ ਢੰਗ ਨਾਲ ਵਿਦੇਸ਼ ਵਿੱਚ ਜਾ ਕੇ ਵੀ ਸੈਟਲ ਹੋ ਸਕਦੇ ਹੋ, ਈਜ਼ੀਲੀ ਉੱਥੇ ਪੱਕੇ ਹੋ ਸਕਦੇ ਹੋ ਅਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੇ ਸਟੂਡੈਂਟ ITI trade ਦਾ Electrician ਦਾ ਕੋਰਸ ਕਰਦੇ ਨੇ, ਉਹ ਕਿਵੇਂ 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 ਅਤੇ ਕਿੱਥੇ ਕਿੱਥੇ ਜੌਬ ਪ੍ਰਾਪਤ ਕਰ ਸਕਦੇ ਨੇ ਅਤੇ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ Electrician ਦਾ 2 ਸਾਲ ਦਾ ਕੋਰਸ ਕਰਦੇ ਨੇ, ਉਹ ਕਿਸੇ ਵੀ ਸਟੇਟ ਦੇ ਇਲੈਕਟ੍ਰਿਸਿਟੀ ਬੋਰਡ ਦੇ ਵਿੱਚ ਐਜ਼ ਅ ਲਾਈਨਮੈਨ, JE ਤੇ ਜਾਂ ਸਬ ਸਟੇਸ਼ਨ ਅਟੈਂਡੈਂਟ ਦੀ ਨੌਕਰੀ ਈਜ਼ੀਲੀ ਪ੍ਰਾਪਤ ਕਰ ਸਕਦੇ ਨੇ। ਅੱਜ ਕੱਲ੍ਹ ਮੋਸਟਲੀ ਜਿਹੜੀਆਂ ਕਾਰਾਂ ਨੇ, ਉਹ ਬੈਟਰੀ ਆਪਰੇਟਡ ਆ ਗਈਆਂ ਨੇ, ਆਟੋ ਰਿਕਸ਼ਾ ਨੇ, ਈ ਸਾਈਕਲ ਨੇਗੇ, ਇਹ ਸਾਰੇ ਬੈਟਰੀ ਆਪਰੇਟਡ ਚੱਲ ਰਹੇ ਨੇ, ਜਿਨ੍ਹਾਂ ਦੀ ਰਿਪੇਅਰ ਦਾ ਕੰਮ ਤੁਸੀਂ ਬਹੁਤ ਹੀ ਈਜ਼ੀਲੀ ਕਰ ਸਕਦੇ ਹੋ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਆਪਣੀ ਖੁਦ ਦੀ ਇਲੈਕਟ੍ਰੀਸ਼ੀਅਨ ਦੀ ਸ਼ਾਪ ਵੀ ਖੋਲ੍ਹ ਸਕਦਾ ਹੈ। ਇਹ ਕੰਮ ਤੁਸੀਂ ਛੋਟੇ ਲੈਵਲ ਤੋਂ ਸਟਾਰਟ ਕਰਕੇ ਇਹਨੂੰ ਤੁਸੀਂ ਹਾਈ ਲੈਵਲ ਤੱਕ ਲੈ ਕੇ ਜਾ ਸਕਦੇ ਹੋ। ਜੇ ਸਟੂਡੈਂਟ ਕੀ ਹੈ, ਇਹ ਕੋਰਸ ਕਰਨ ਤੋਂ ਬਾਅਦ ਕਿਸੇ ਵੀ ਕੰਪਨੀ ਜਿਵੇਂ ਕਿ ਰਿਲਾਇੰਸ, ਜੀਓ ਅਤੇ ਏਅਰਟੈਲ ਦੇ ਟਾਵਰਾਂ ਦੇ ਉੱਪਰ ਵੀ ਕੰਮ ਕਰ ਸਕਦੇ ਨੇ। ਕਿਸੇ ਵੀ ਇੰਡਸਟਰੀ ਯੂਨਿਟ ਦੇ ਵਿੱਚ ਮੇਨਟੇਨੈਂਸ ਇਲੈਕਟ੍ਰੀਸ਼ੀਅਨ ਦੇ ਤੌਰ ਤੇ ਵੀ ਤੁਹਾਨੂੰ ਕੰਮ ਮਿਲ ਸਕਦਾ ਹੈ। ਵਿਦੇਸ਼ਾਂ ਦੇ ਵਿੱਚ ਕੰਸਟਰਕਸ਼ਨ ਇਲੈਕਟ੍ਰੀਸ਼ੀਅਨ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਅਗਰ ਤੁਸੀਂ ITI trade ਦਾ Electrician ਦਾ ਕੋਰਸ ਕਰਕੇ ਵਿਦੇਸ਼ਾਂ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਬਹੁਤ ਹੀ ਵਧੀਆ ਸੈਲਰੀ ਪੈਕੇਜ ਵੀ ਮਿਲੇਗਾ ਅਤੇ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਉੱਥੇ ਪੱਕੇ ਵੀ ਹੋ ਸਕਦੇ ਹੋ। ਇਹ ਵਾਲਾ ਕੋਰਸ ਕਰਕੇ ਜਿਹੜਾ ਵਿਦਿਆਰਥੀ ਹੈ, ਉਹ ਬੈਂਕ ਤੋਂ ਇਹ ਕੋਰਸ ਦੇ ਆਧਾਰ ਤੇ ਆਪਣਾ ਕੰਮ ਖੋਲ੍ਹਣ ਦੇ ਲਈ ਲੋਨ ਵੀ ਲੈ ਸਕਦਾ ਹੈ। ਇਹ ਫੈਸਿਲਿਟੀ ਵੀ ਉਹਨੂੰ ਮਿਲ ਸਕਦੀ ਹੈ। ਇਲੈਕਟ੍ਰੀਸ਼ੀਅਨ ਦੀ ITI ਕਰਨ ਤੋਂ ਬਾਅਦ ਸਟੂਡੈਂਟ CTI ਕਰਕੇ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ITI ਦੇ ਵਿੱਚ ਐਜ਼ ਅ ਇੰਸਟ੍ਰਕਟਰ ਜੌਬ ਵੀ ਪ੍ਰਾਪਤ ਕਰ ਸਕਦਾ ਹੈ। Solar panel controlled pump motor ਦਾ ਇੰਸਟਾਲੇਸ਼ਨ ਦਾ ਕੰਮ ਵੀ ਤੁਹਾਨੂੰ ਮਿਲ ਸਕਦਾ ਹੈ। ITI ਦਾ ਸਰਟੀਫਿਕੇਟ ਦਿਖਾ ਕੇ ਚੀਫ ਇਲੈਕਟ੍ਰੀਕਲ ਇੰਸਪੈਕਟਰ ਦੇ ਦਫ਼ਤਰ ਤੋਂ ਵਾਇਰਮੈਨ ਦਾ ਲਾਇਸੈਂਸ ਪ੍ਰਾਪਤ ਕਰਕੇ ਤੁਸੀਂ ਨਵੇਂ ਘਰਾਂ ਦੇ ਵਿੱਚ ਬਿਜਲੀ ਵਾਇਰਿੰਗ ਦਾ ਕੰਮ ਵੀ ਕਰ ਸਕਦੇ ਹੋ। ਇਹਦੇ ਨਾਲ ਵੀ ਤੁਹਾਨੂੰ ਵਧੀਆ ਇਨਕਮ ਪ੍ਰਾਪਤ ਹੋ ਸਕਦੀ ਹੈ।
ਤੇ ਜਿਹੜੇ ਸਥਾਨਾਂ ਤੇ ਹਵਾ ਤੇਜ਼ ਰਫ਼ਤਾਰ ਦੇ ਨਾਲ ਚੱਲਦੀ ਹੈ, ਉੱਥੇ ਏਅਰ ਟਰਬਾਈਨ ਲਗਾ ਕੇ ਵੀ ਚੰਗੀ ਇਨਕਮ ਪ੍ਰਾਪਤ ਕੀਤੀ ਜਾ ਸਕਦੀ ਹੈ ਤੇ ਵੱਖ-ਵੱਖ ਅਦਾਰਿਆਂ ਦੇ ਵਿੱਚ ਇੰਟਰਨੈਟ ਇੰਸਟਾਲ ਕਰਨ ਦਾ ਕੰਮ ਵੀ ਤੁਹਾਨੂੰ ਮਿਲ ਸਕਦਾ ਹੈ। ਮੀਨਸ ਕਿ ਅਗਰ ਤੁਸੀਂ ਇਹ 2 ਸਾਲ ਦੀ IT ਕਰਦੇ ਹੋ ਇਲੈਕਟ੍ਰੀਸ਼ੀਅਨ ਦੀ, ਤਾਂ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਆਪਣੀ ਲਾਈਫ ਨੂੰ ਸੈਟਲ ਕਰਕੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਤਾਂ ਜਿਹੜੇ ਵੀ ਸਟੂਡੈਂਟ ਇਹ IT ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਹੀ ਸਲਾਹ ਦੇਵਾਂਗੀ ਵੀ ਤੁਸੀਂ IT ਕਰ ਰਹੇ ਹੋ ਤਾਂ ਆਪਣੀ IT ਪੂਰੇ ਧਿਆਨ ਨਾਲ ਕਰੋ, ਕਲਾਸਾਂ ਪ੍ਰੋਪਰ ਲਗਾਓ, ਕਿਉਂਕਿ ਤੁਹਾਨੂੰ ਥਿਊਰੀ ਦੇ ਨਾਲ ਨਾਲ ਪ੍ਰੋਪਰ ਪ੍ਰੈਕਟੀਕਲ ਨੌਲੇਜ ਹੋਣਾ ਜ਼ਰੂਰੀ ਹੈ। ਅਗਰ ਪ੍ਰੈਕਟੀਕਲ ਨੌਲੇਜ ਪ੍ਰੋਪਰ ਹੋਏਗੀ ਤਾਂ ਹੀ ਤੁਸੀਂ ਕੰਮ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ। ਸੋ ਐਡਮਿਸ਼ਨ ਚੱਲ ਰਹੀਆਂ ਨੇ। ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਇਲੈਕਟ੍ਰੀਸ਼ੀਅਨ ਦਾ ਕੋਰਸ ਕਰਨਾ ਚਾਹੁੰਦੇ ਨੇ, ਉਹ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਅਤੇ ਜਾਣਕਾਰੀ ਲੈ ਸਕਦੇ ਨੇ ਤੇ ਐਡਮਿਸ਼ਨ ਲੈ ਸਕਦੇ ਨੇ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਸਟੂਡੈਂਟ ਤੱਕ ਜ਼ਰੂਰ ਪਹੁੰਚੇ ਜਿਹੜੇ ਬੱਚੇ ਐਡਮਿਸ਼ਨ ਲੈ ਕੇ IT the course ਕਰਨਾ ਚਾਹੁੰਦੇ ਨੇ। Thank you.